ਦੋਸਾਂਝ ਦੀ ਨਵੀਂ ਆ ਰਹੀ ਫਿਲਮ ਪੰਜਾਬ 95 ਦੀ, ਜੋ ਕਿ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਹੈ, ਉਹਨਾਂ ਦੇ ਜੀਵਨ ਦੇ ਉੱਤੇ ਆਧਾਰਿਤ ਹੈ ਇਹ ਫਿਲਮ। ਪਰ ਸਰਕਾਰ ਦੇ ਵੱਲੋਂ ਇਸ ਫਿਲਮ ਤੇ ਰੋਕ ਲਗਾ ਦਿੱਤੀ ਸੀ, ਬੈਨ ਲਗਾ ਦਿੱਤਾ ਗਿਆ ਸੀ। ਤਾਂ ਜਿਸ ਤੋਂ ਬਾਅਦ ਹੁਣ ਫਿਲਮ ਜਿਹੜੀ ਆ ਰਿਲੀਜ਼ ਹੋਵੇਗੀ, ਕੱਟਾਂ ਤੋਂ ਬਿਨਾਂ ਰਿਲੀਜ਼ ਹੋਵੇਗੀ। ਦਲਜੀਤ ਦੋਸਾਂਝ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਸੀ ਤੇ ਇਸ ਫਿਲਮ ਨੂੰ ਲੈ ਕੇ ਚਰਚਾਵਾਂ ਕਾਫੀ ਜ਼ਿਆਦਾ ਇਸ ਕਰਕੇ ਤੇਜ਼ ਨੇ ਕਿਉਂਕਿ ਨੌਜਵਾਨ ਜਿਹੜੇ ਨੇ ਉਹ ਨਹੀਂ ਜਾਣਦੇ ਕਿ ਆਖਰ ਜਸਵੰਤ ਸਿੰਘ ਖਾਲੜਾ ਸੀ ਕੌਣ, ਜਸਵੰਤ ਸਿੰਘ ਖਾਲੜਾ ਦੀ ਭੂਮਿਕਾ ਕੀ ਸੀ, 95 ਫਿਲਮ ਦਾ ਨਾਮ ਕਿਉਂ ਰੱਖਿਆ ਗਿਆ, 1995 ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਨਾਲ ਅਜਿਹਾ ਕੀ ਹੋਇਆ ਸੀ ਜੋ ਦਲਜੀਤ ਸਿੰਘ ਦੋਸਾਂਝ ਦੇ ਵੱਲੋਂ ਫਿਲਮ ਦੇ ਵਿੱਚ ਫਿਲਮਾਇਆ ਗਿਆ। ਤਾਂ ਭਾਨਾ ਸਿੱਧੂ ਦੀ ਜੇਕਰ ਗੱਲ ਕੀਤੀ ਜਾਵੇ, ਭਾਨਾ ਸਿੱਧੂ ਇਸ ਫਿਲਮ ਦੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਵੀ ਦੇ ਰਹੇ ਨੇ, ਨੌਜਵਾਨਾਂ ਨੂੰ ਅਪੀਲ ਵੀ ਕਰ ਰਹੇ ਨੇ। ਕਹਿੰਦੇ ਤੁਸੀਂ ਫਾਲਤੂ ਦੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ, ਰੀਲਾਂ ਦੇ ਉੱਤੇ ਨੈੱਟ ਫੂਕਦੇ ਹੋ, ਬਹੁਤ ਚੀਜ਼ਾਂ ਸ਼ੇਅਰ ਕਰਦੇ ਹੋ, ਪਰ ਕਹਿੰਦੇ ਅੱਜ ਇੱਕ ਅਜਿਹੇ ਮੁੱਦੇ ਦੇ ਉੱਤੇ ਗੱਲਬਾਤ ਕਰਨੀ ਆ, ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤਾਂ ਦਲਜੀਤ ਦੋਸਾਂਝ ਦੀ ਨਵੀਂ ਫਿਲਮ ਦੇ ਬਾਰੇ ਤੇ ਜਸਵੰਤ ਸਿੰਘ ਖਾਲੜਾ ਦੇ ਬਾਰੇ
ਨੌਜਵਾਨਾਂ ਦੇ 3000। ਹੁਣ ਮੈਂ ਗੱਲ ਜਿਹੜੀ ਤੁਹਾਡੇ ਨਾਲ ਸ਼ੁਰੂ ਕਰਨੀ ਆ ਨਾ, ਮੈਂ ਗੱਲ ਕਰਨੀ ਆ ਜਿਹੜੀ ਸ਼ੁਰੂ ਕਰਨੀ ਹੈ ਤੇ ਤੁਸੀਂ ਇਹਨੂੰ ਸੁਣ ਲਓ ਨਾ, ਚੰਗੇ ਰਹੋਗੇ। ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇਗੇ, ਅੱਜ ਹੁਣ ਘਟਣ ਲੱਗ ਗਏ, ਘਟਣੇ ਸ਼ੁਰੂ ਹੋ ਗਏ। ਮੈਨੂੰ ਪਤਾ ਨੌਜਵਾਨਾਂ ਦਾ ਧਿਆਨ ਹੀ ਉਧਰ ਨੂੰ ਹੈ। ਮੈਂ ਗੱਲ ਕਰਨੀ ਆ ਅੱਜ ਕਿ ਦੇਖੋ, ਪਹਿਲੇ ਪੰਜਾਬ ਦੇ ਵਿੱਚ ਪੰਜਾਬ ਨੂੰ ਹਰ ਪਾਸਿਓਂ ਤੁਹਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ। ਪੰਜਾਬ ਨੂੰ ਕਿਵੇਂ ਮਾਰਿਆ ਜਾ ਰਿਹਾ, ਤੁਸੀਂ ਕਮੈਂਟ ਵੀ ਮੈਂ ਤੁਹਾਡੇ ਸਾਰਿਆਂ ਦੇ ਪੜ੍ਹੂੰਗਾ, ਕਮੈਂਟ ਵੀ ਤੁਹਾਡੇ ਮੈਂ ਸਾਰਿਆਂ ਦੇ ਪੜ੍ਹੂੰਗਾ। ਮੈਂ ਸਭ ਤੋਂ ਪਹਿਲੀ ਜਿਹੜੀ ਗੱਲ ਕਰਨੀ ਹੈ, ਜਿਹੜੀ ਦਲਜੀਤ ਦੋਸਾਂਝ ਦੀ ਫਿਲਮ ਆ ਰਹੀ ਹੈ ਪੰਜਾਬ 95, ਦਲਜੀਤ ਬਾਈ ਦੀ, ਉਹਦੀ ਫਿਲਮ ਦੇ ਬਾਰੇ ਗੱਲ ਕਰਨੀ ਹੈ, ਜੋ ਕਿ ਜਸਵੰਤ ਸਿੰਘ ਜੀ ਖਾਲੜਾ ਤੇ ਬਣੀ ਹੋਈ ਫਿਲਮ ਹੈ। ਉਹਦੇ ਬਾਰੇ ਮੈਂ ਸਾਰੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਤੁਸੀਂ ਕੋਸ਼ਿਸ਼ ਕਰਨਾ ਕਿ 5-7 ਮਿੰਟ ਸਮਾਂ ਕੱਢ ਕੇ ਮੇਰੀ ਇਸ ਗੱਲਾਂ ਬਾਤਾਂ ਨੂੰ ਸੁਣ ਲੈਣਾ। ਜਿਹੜਾ ਨੇ ਸੁਣ ਲੈਣਾ, ਚੰਗੇ ਰਹੋਗੇ। ਆਪਣਾ ਜਿੰਨਾ ਵੀ ਤੁਸੀਂ ਆਪਣਾ ਪਲਵਿੰਦਰ, ਮਨਦੀਪ, ਜਿੰਨੇ ਵੀ ਤੁਸੀਂ ਨੌਜਵਾਨ ਦੇਖ ਰਹੇ ਹੋ, ਇਹਨੂੰ ਆਪਦੇ ਸਟੋਰੀਆਂ ਦੇ ਵਿੱਚ ਵੀ ਲਾਈਵ ਨੂੰ ਸ਼ੇਅਰ ਕਰ ਦੇਣਾ। ਚੰਗੀ ਚੀਜ਼ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡੇ ਪੰਜਾਬ ਦੇ ਹਾਲਾਤ ਕਿਵੇਂ ਮਾੜੇ ਨੇਗੇ, ਕਿਵੇਂ ਤੁਹਾਡੇ, ਤੁਸੀਂ ਧਿਆਨ ਦੇ ਲਓ। ਇਹੋ ਜਿਹੀਆਂ ਗੱਲਾਂ ਤੁਸੀਂ ਸੁਣ ਕੇ ਨਹੀਂ ਰਾਜੀ ਨੌਜਵਾਨ ਤਾਂ ਮੈਨੂੰ ਤਾਂ ਦੁੱਖ ਤਾਂ ਇਸ ਚੀਜ਼ ਦਾ ਹੀ ਹੈ ਯਾਰ। ਜੇ ਸੁਣ ਕੇ ਨਹੀਂ ਰਾਜੀ ਤਾਂ ਫਿਰ ਸੋਚਣਗੇ ਸਮਝਣਗੇ ਕਿਵੇਂ, ਪੰਜਾਬ ਲਈ ਲੜਨਗੇ ਕਿਵੇਂ? ਪਹਿਲੀ ਗੱਲ ਜਿਹੜੀ ਮੈਂ ਸ਼ੁਰੂ ਕਰਨੀ ਹੈ, ਪਹਿਲਾਂ ਮੈਂ ਉਸ ਗੱਲ ਤੇ ਗੱਲ ਸ਼ੁਰੂ ਕਰ ਲਾਂ ਕਿ ਦਲਜੀਤ ਦੀ ਤੁਹਾਨੂੰ ਪਤਾ ਫਿਲਮ ਆ ਰਹੀ ਸੀ ਪੰਜਾਬ 95, ਜਸਵੰਤ ਸਿੰਘ ਜੀ ਖਾਲੜਾ ਤੇ ਬਣੀ ਹੋਈ ਫਿਲਮ ਹੈ। ਦੇਖੋ, ਫਿਲਮ ਦੇ ਉੱਪਰ ਬੈਨ ਲਾ ਦਿੱਤਾ ਗਿਆ। ਇੱਕ ਪਾਸੇ ਦੇਖੋ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇਗੀਆਂ, ਸੈਂਟਰ ਸਰਕਾਰ ਦੀ, ਆਪਾਂ ਸਭ ਤੋਂ ਪਹਿਲਾਂ ਸੈਂਟਰ ਸਰਕਾਰ ਦੀ ਗੱਲ ਕਰੀਏ ਕਿ ਉਹ ਜਿਹੜੀਆਂ ਆਪਣੇ ਪੱਖ ਦੀਆਂ ਫਿਲਮਾਂ ਨੇ ਕਿਵੇਂ ਟੈਕਸ ਫ੍ਰੀ ਕਰਦੀ ਹੈ। ਕੇਰਲਾ ਸਟੋਰੀ ਦੀ ਗੱਲ ਕਰੀਏ, ਸਾਵਰਕਰ ਦੀ ਗੱਲ ਕਰੀਏ, ਧਾਰਾ 370 ਦੀ ਗੱਲ ਕਰੀਏ, ਇਹ ਸਾਰੀਆਂ ਮੋਦੀ ਨੇ ਆਪ ਪ੍ਰਮੋਟ ਕਰਕੇ ਟੈਕਸ ਫ੍ਰੀ ਕਰਕੇ ਦਿਖਾਈਆਂ ਨੇਗੀਆਂ। ਇਸ ਤੋਂ ਬਾਅਦ ਹੁਣ ਜਿਹੜੀ ਐਮਰਜੈਂਸੀ ਆਈ ਹੈ ਕੰਗਣਾ ਦੀ, ਉਹਦੀ ਗੱਲ ਕਰ ਲਈਏ। ਉਹਦੇ ਵਿੱਚ ਕੀ ਤੁਹਾਡੇ ਪੰਜਾਬ ਦੇ ਵਿੱਚ ਜਿਹੜੇ ਤੁਹਾਡੇ ਸੰਤ ਮਹਾਨ ਸਾਡੇ ਸੰਤ ਜਰਨੈਲ ਸਿੰਘ ਜੀ ਹੋਏ ਨੇਗੇ, ਉਹਨਾਂ ਦਾ ਕਿਰਦਾਰ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਗਿਆ ਨੌਜਵਾਨੋ? ਉਸ ਦਾ ਕਿਰਦਾਰ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਗਿਆ ਉਹ ਫਿਲਮ ਦੇ ਵਿੱਚ, ਤੁਹਾਨੂੰ ਪਤਾ ਨਾ? ਉਹ ਇਸ ਤਰ੍ਹਾਂ ਦਿਖਾਇਆ ਗਿਆ ਕਿ ਜਿਸ ਤਰ੍ਹਾਂ ਸਰਕਾਰਾਂ ਦੇ ਕੋਈ ਏਜੰਸੀਆਂ ਨੇ ਛੱਡੇ ਹੋਏ ਆਪਣੇ ਬੰਦੇ ਜਿਵੇਂ ਟੌਟਗਿਰੀ ਕਰਦੇ ਨੇ, ਉਹਨਾਂ ਦਾ ਉਹੋ ਜਿਹਾ ਸੰਤਾਂ ਦਾ ਕਿਰਦਾਰ ਦਿਖਾਇਆ ਗਿਆ। ਸਮਝੋ ਪੰਜਾਬ ਦੇ ਨੌਜਵਾਨੋ, ਦਲਜੀਤ ਦੀ ਫਿਲਮ ਨੂੰ ਬੈਨ ਕਿਉਂ ਕੀਤਾ ਗਿਆ? ਕਿਉਂਕਿ ਉਹ ਫਿਲਮ ਨੂੰ ਬੈਨ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜੀ ਦਲਜੀਤ ਨਾਲ ਨਹੀਂ ਉਹਨਾਂ ਦਾ ਕੋਈ ਵਿਰੋਧ ਹੈਗਾ, ਵਿਰੋਧ ਸਿਰਫ ਔਰ ਸਿਰਫ ਸਮਝੋ ਜਸਵੰਤ ਸਿੰਘ ਜੀ ਖਾਲੜਾ ਨਾਲ ਵਿਰੋਧ ਹੈ। ਜਸਵੰਤ ਸਿੰਘ ਜੀ ਖਾਲੜਾ ਕੌਣ ਸੀ? ਤੁਹਾਡੇ ਪੰਜਾਬ ਦੇ ਉਹ ਮਹਾਨ ਨਾਇਕ ਹੋਏ ਨੇਗੇ ਜਿਨ੍ਹਾਂ ਨੇ ਸਾਡੀ ਜਦੋਂ ਪੰਜਾਬ ਦੀ ਜਵਾਨੀ ਸੈਂਟਰ ਗੌਰਮੈਂਟ ਤੇ ਪੰਜਾਬ ਸਰਕਾਰ ਕੋਹ ਕੋਹ ਕੇ ਸਾਡੀ ਨੌਜਵਾਨੀ ਨੂੰ ਮਾਰ ਰਹੀ ਸੀ ਨਾ, ਮਾਰ ਰਹੀ ਸੀ ਸਾਡੀ ਨੌਜਵਾਨੀ ਨੂੰ, ਉਹਨਾਂ ਦੀਆਂ ਲਾਸ਼ਾਂ ਦੀ ਸ਼ਨਾਖਤ ਕਰਕੇ ਚਾਹੁੰਦੇ ਸੀ ਕਿ ਮੈਂ ਆਪਣਾ ਇੰਟਰਨੈਸ਼ਨਲ ਪੱਧਰ ਤੇ ਤੇ ਇੱਥੋਂ ਇੰਡੀਆ ਪੱਧਰ ਤੇ ਮੈਂ ਪੂਰਾ ਦੱਸਾਂ ਕਿ ਕਿਵੇਂ ਸਾਡੇ ਨੌਜਵਾਨਾਂ ਨੂੰ, ਪੰਜਾਬੀ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਹੁਣ ਵੀ ਤੁਹਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਹੁਣ ਵੀ ਉਹੀ ਕੰਮ ਚੱਲ ਰਿਹਾ। ਜਸਵੰਤ ਸਿੰਘ ਜੀ ਖਾਲੜਾ ਤੁਹਾਡੇ ਉਹ ਮਹਾਨ ਨਾਇਕ ਹੋਏ ਨੇਗੇ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਨੌਜਵਾਨਾਂ ਨੂੰ, ਪੰਜਾਬ ਦੀ ਸਾਡੀ ਸਿੱਖ ਕੌਮ ਨੂੰ ਕਿਉਂ ਮਾਰਿਆ ਜਾ ਰਿਹਾ। ਉਹਨਾਂ ਨੇ ਪੂਰੇ ਵਰਲਡ ਪੱਧਰ ਤੇ ਇਹ ਗੱਲ ਲੈ ਕੇ ਜਾਣੀ ਸੀਗੀ। ਜਸਵੰਤ ਸਿੰਘ ਜੀ ਖਾਲੜਾ ਨੇ ਐਡਾ ਵੱਡਾ ਆਪਣਾ ਪਰਿਵਾਰ ਛੱਡ ਕੇ, ਆਪਣਾ ਸਾਰਾ ਕੁਝ ਛੱਡ ਕੇ ਸਿਰਫ ਔਰ ਸਿਰਫ ਪੰਜਾਬ ਲਈ ਆਏ। ਉਹਨਾਂ ਦੀ 13 ਮਿੰਟਾਂ ਦੀ ਇੱਕ ਸਪੀਚ ਆ, ਜ਼ਰੂਰ ਸੁਣਨੀ। ਜਿੰਨੇ ਵੀ ਪੰਜਾਬ ਦੇ ਨੌਜਵਾਨ ਨੇ, 13 ਮਿੰਟ ਦੀ ਸਪੀਚ YouTube ਤੇ ਪਈ ਆ ਜਸਵੰਤ ਸਿੰਘ ਜੀ ਖਾਲੜਾ ਦੀ, ਸੁਣਨੀ ਕਿ ਉਹਨਾਂ ਦੀ ਸੋਚ ਕੀ ਸੀ, ਕਿੰਨਾ ਗੁਰੂ ਨੂੰ ਸਮਰਪਿਤ ਸੀਗੇ। ਸਾਡੇ ਤਾਂ ਨੌਜਵਾਨ ਘਟਣੇ ਸ਼ੁਰੂ ਹੋ ਗਏ, ਕੋਈ ਗੱਲ ਸੁਣ ਕੇ ਨਹੀਂ ਰਾਜੀ ਨੌਜਵਾਨ ਪੰਜਾਬ ਦਾ। ਕਿੱਡੇ ਯਾਰ ਤੁਸੀਂ ਬੇਵਕੂਫ ਹੋ ਗਏ ਨੌਜਵਾਨੋ। ਕੀ ਤੁਸੀਂ ਪਹਿਲਾਂ 3-4 ਹਜ਼ਾਰ ਬੰਦਾ ਲਾਈਵ ਦੇਖਦਾ ਸੀਗਾ, ਭੈਣ ਚੋ, ਤੁਸੀਂ ਕੀ ਕਰੋਗੇ ਨੌਜਵਾਨੋ? ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ। ਚੰਗੀਆਂ ਗੱਲਾਂ ਸੁਣ ਲਓ, ਕੱਲਿਆਂ ਰੀਲਾਂ ਦੇ ਵਿੱਚ ਕੱਲਾ ਲੌਂਡਾ ਪਾਣੀ ਦੇਖੀ ਜਾਓਗੇ, ਕੀ ਕਰੋਗੇ ਮੇਰੇ ਸਾਲੇ? ਉੱਥੇ ਬਾਹਰ ਜਾ ਕੇ ਦੇਖ ਲਓ, ਉੱਥੇ ਕੀ ਤੁਹਾਡੇ ਪੰਜਾਬ ਲਈ ਲੜ ਲਓ ਆਪਦੇ ਨੂੰ, ਵਧੀਆ ਰਹੋਗੇ। ਆਪਦੇ ਪੰਜਾਬ ਲਈ ਲੜ ਲਓ, ਚੰਗੇ ਰਹੋਗੇ ਆਪਦੇ ਪੰਜਾਬ ਲਈ, ਜੇ ਕੁਝ ਕਰ ਲਓਗੇ ਆਪਦੇ ਪੰਜਾਬ ਲਈ। ਫਿਰ ਤੁਸੀਂ ਕਹਿਣੋ ਇਹ ਕਹਿੰਦੇ ਹੋ, ਕੋਈ ਚੰਗੀ ਗੱਲ ਤੁਸੀਂ ਸੁਣ ਕੇ ਨਹੀਂ ਰਾਜੀ ਭੈਣ ਚੋਦ। ਠੀਕ ਆ, ਚਲੋ ਯਾਰ ਸੌਰੀ, ਮੇਰਾ ਦਿਮਾਗ ਬਲੱਡ ਵਧ ਜਾਂਦਾ ਕਈ ਵਾਰੀ। ਵੀ ਦੇਖੋ, ਉਹ ਤੁਹਾਡੇ ਮਹਾਨ ਨਾਇਕ ਹੋਏ ਨੇ ਕਿ ਆਪਣੇ ਜਸਵੰਤ ਸਿੰਘ ਜੀ ਖਾਲੜਾ ਜੀ। ਅੱਜ ਤੁਹਾਡੇ ਕਿਰਦਾਰ ਨੂੰ, ਸੰਤਾਂ ਦੇ ਕਿਰਦਾਰ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਗਿਆ? ਮੈਂ ਕੰਗਣਾ ਨੂੰ ਇਹ ਕਹਿਣਾ ਚਾਹੁੰਦਾ, ਆ ਜਿਹੜੀਆਂ ਨੰਬਰ 1 ਤਾਂ ਗੱਲ ਇਹ ਹੈ ਕਿ ਸੈਂਟਰ ਗਵਰਨਮੈਂਟ ਦਾ ਜੋ ਕੁਝ ਸਾਡੇ ਨਾਲ ਪੰਜਾਬ ਨਾਲ ਕਰ ਹੀ ਰਹੀ ਹੈ, ਕਰ ਹੀ ਰਹੀ ਹੈ। ਇਹਦੇ ਵਿੱਚ ਤੁਹਾਡੇ ਜਿੰਨੇ ਪੰਜਾਬ ਦੇ ਰਾਜਨੀਤਿਕ ਲੀਡਰ ਨੇ, ਇਹ ਬਹੁਤ ਵੱਡੇ ਭਾਗੀਦਾਰ ਨੇ। ਇੱਕ ਵੀ ਬੰਦਾ ਇਹ ਪੰਜਾਬ ਦੇ ਹੱਕ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ। ਕਿਸੇ ਵੀ ਰਾਜਨੀਤਿਕ ਲੀਡਰ ਨੇ ਇਹਦਾ ਵਿਰੋਧ ਨਹੀਂ ਕੀਤਾ, ਬੇਸ਼ੱਕ ਆਮ ਆਦਮੀ ਪਾਰਟੀ ਸਰਕਾਰ ਨੇ, ਬੇਸ਼ੱਕ ਵਿਰੋਧੀ ਲੀਡਰਾਂ ਨੇ, ਕਿ ਪੰਜਾਬ ਦੀ ਇਹ ਫਿਲਮਾਂ ਨੂੰ ਕਿਉਂ ਰੋਕਿਆ ਜਾ ਰਿਹਾ ਜਿਹੜੀਆਂ ਇਤਿਹਾਸ ਤੇ ਬਣੀਆਂ ਨੇ, ਜਿਹੜੀ ਖਾਸ ਕਰਕੇ ਜਸਵੰਤ ਸਿੰਘ ਜੀ ਖਾਲੜਾ ਤੇ ਬਣੀ ਆ, ਸਾਡੀ ਨੌਜਵਾਨੀ ਕਿਵੇਂ ਕੋਹ ਕੋਹ ਕੇ ਮਾਰੀ ਗਈ। ਕਿਸੇ ਪੰਜਾਬ ਦੇ ਰਾਜਨੀਤਿਕ ਲੀਡਰ ਨੇ ਇਸ ਤੇ ਵਿਰੋਧ ਨਹੀਂ ਕਰਿਆ। ਇਹ ਦੇਖੋ, ਇਹ ਕਿੰਨੇ ਹੱਥ ਠੋਕੇ ਬਣ ਕੇ ਤੁਹਾਡੇ ਪੰਜਾਬ ਨੂੰ ਖਤਮ ਕਰਨ ਦੇ ਤੁਲੇ ਹੋਏ ਨੇਗੇ। ਅਗਲੀ ਗੱਲ ਆ ਜਾਓ, ਜਿਹੜੀ ਇਹ ਕੰਗਣਾ ਨੇ ਫਿਲਮ ਤਿਆਰ ਕਰੀ ਹੈ ਨਾ, ਇਹਨਾਂ ਨੇ ਜੇ ਕੰਗਣਾ ਨੇ ਦਿਖਾਉਣਾ ਹੀ ਸੀਗਾ, ਜਿਹੜੇ ਕੁਛ ਕੁ ਸਾਡੇ ਜਿਹੜੇ ਲੋਕਾਂ ਨੂੰ ਗਲਤ ਭਰਮ ਫੈਲਾਇਆ ਜਾਂਦਾ, ਮੈਂ ਹੁਣ ਉਹਨਾਂ ਤੇ ਗੱਲਬਾਤ ਕਰਦਾ ਜਿਨ੍ਹਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਹੀ ਨਹੀਂ ਹੈਗਾ। ਨੌਜਵਾਨਾਂ ਨੂੰ, ਕੋਈ ਨੌਜਵਾਨ ਹੋਰਾਂ ਵੱਖ-ਵੱਖ ਥਾਵਾਂ ਤੋਂ ਦੇਖਦੇ ਹੁੰਦੇ ਨੇ, ਮੈਂ ਉਹਨਾਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ, ਜੇ ਕੰਗਣਾ ਨੇ ਫਿਲਮ ਬਣਾਉਣੀ ਸੀਗੀ ਐਮਰਜੈਂਸੀ, ਜੇ ਸੰਤਾਂ ਦਾ ਕਿਰਦਾਰ ਦਿਖਾਉਣਾ ਸੀ ਤਾਂ ਅਸਲੀ ਕਿਰਦਾਰ ਦਿਖਾਉਂਦੀ। ਅਸਲੀ ਕਿਰਦਾਰ ਕੀ ਸੀ? ਸਾਡੀ ਪੰਜਾਬ ਦੀ ਲੜਾਈ ਕੀ ਸੀਗੀ? ਸੰਤਾਂ ਦੀ ਲੜਾਈ ਇਹ ਸੀਗੀ, ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਸੀ, ਪੰਜਾਬ ਦੇ ਵੱਧ ਅਧਿਕਾਰਾਂ ਦੀ ਲੜਾਈ ਸੀਗੀ, ਜਿਹੜੇ ਕਿ ਅਧਿਕਾਰ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਜਦੋਂ ਪਾਕਿਸਤਾਨ ਅਲੱਗ ਹੋ ਗਿਆ ਤੇ ਪੰਜਾਬੀ ਜਦੋਂ ਸਾਡੇ ਲੋਕ ਮੰਗ ਕਰ ਰਹੇ ਸੀਗੇ, ਉਦੋਂ ਦਾ ਨਹਿਰੂ ਨੇ ਇਹ ਗੱਲ ਕਹੀ ਕਿ ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ, ਪੰਜਾਬ ਇੱਕ ਅਲੱਗ ਪੰਜਾਬ ਨੂੰ ਖਿੱਤਾ ਦਿੱਤਾ ਜਾਊਗਾ, ਕਿਉਂਕਿ ਪੰਜਾਬ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਇਸ ਕਰਕੇ ਉਦੋਂ ਕਿਹਾ ਗਿਆ ਕਿ ਪੰਜਾਬ ਸਿਰਫ ਔਰ ਸਿਰਫ ਜਿਹੜੇ ਪੰਜਾਬੀ ਨੇ, ਸਿੱਖ ਕਮਿਊਨਿਟੀ ਹੈ, ਇਹ ਸਿੱਖ ਕਮਿਊਨਿਟੀ ਭਾਰਤ ਨਾਲ ਰਹੇ, ਹਿੰਦੁਸਤਾਨ ਨਾਲ ਰਹੇ। ਇਸ ਤੋਂ ਬਾਅਦ ਸਾਨੂੰ ਪੰਜਾਬੀ ਸੂਬਾ ਲੈਣ ਲਈ ਜਿਹੜੇ ਕੰਗਣਾ ਨੇ ਨਾ, ਕੰਗਣਾ ਨੇ ਜਿਹੜੇ ਇਹ ਚਵਲਾਂ ਮਾਰਦੇ ਨੇ ਗੀਆਂ, ਕਿਹੋ ਜਿਹਾ ਕੁਛ ਤੁਹਾਡੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਪੰਜਾਬੀ ਸੂਬਾ ਲੈਣ ਲਈ ਵੀ ਸਾਨੂੰ 1966 ਤੱਕ ਧਰਨੇ ਲਾ ਕੇ ਰੱਖਣੇ ਪਏ। 1947 ਦੇ ਵਿੱਚ ਦੇਸ਼ ਆਜ਼ਾਦ ਹੁੰਦਾ ਹੈ, 66 'ਚ ਜਾ ਕੇ, ਗਾਹਾਂ ਜਾ ਕੇ 1966 ਦੇ ਵਿੱਚ ਜਾ ਕੇ ਸਾਨੂੰ ਪੰਜਾਬੀ ਸੂਬਾ ਮਿਲਦਾ ਹੈ। ਇਸ ਤੋਂ ਬਾਅਦ ਜਿਹੜੀਆਂ ਸਾਡੀਆਂ ਲੜਾਈਆਂ ਸ਼ੁਰੂ ਹੋਈਆਂ, ਅਨੰਦਪੁਰ ਸਾਹਿਬ ਦਾ ਮਤਾ ਕੀ ਸੀ, ਉਹ ਪੇਸ਼ ਕਰਦੀ। ਸੰਤਾਂ ਦੀ ਲੜਾਈ ਕੀ ਸੀਗੀ, ਸੰਤ ਚਾਹੁੰਦੇ ਕੀ ਸੀਗੇ? ਜਿਹੜੇ ਸੰਤ ਜਰਨੈਲਾਂ ਨੂੰ ਜਿਹੜਾ ਕਿ ਹਰ ਪ੍ਰਕਾਰੋਂ ਸਰਕਾਰਾਂ ਗਲਤ ਦਿਖਾਉਂਦੀਆਂ ਨੇ, ਨੌਜਵਾਨ ਉਸ ਚੀਜ਼ ਤੇ ਵਿਚਾਰ ਕਰਨ, ਸੋਚਣ। ਮੇਰੇ ਸਾਲੇ ਤੁਹਾਨੂੰ ਨੌਜਵਾਨ ਤਾਂ ਹੀ ਕਹਿਣਾ ਵੀ ਤੁਸੀਂ ਸੋਚੋ ਤੁਹਾਡੇ ਨਾਲ ਕੀ ਚੱਲ ਰਿਹਾ। ਨੌਜਵਾਨੀ ਆਪਣੇ ਸੰਘਰਸ਼ਾਂ ਦੇ ਵਿੱਚ ਆਵੇ, ਨੌਜਵਾਨੀ ਜਾਗਰੂਕ ਹੋਵੇ। ਸੋਸ਼ਲ ਮੀਡੀਆ ਬਹੁਤ ਵੱਡੀ ਪਾਵਰ ਹੈ, ਸੋਸ਼ਲ ਮੀਡੀਆ ਨੂੰ ਸਹੀ ਪਾਸੇ ਵਰਤ ਲਓ। ਇੱਥੇ ਤੁਹਾਡਾ ਮੀਡੀਆ ਤੁਹਾਡਾ ਸਾਰਾ ਪੰਜਾਬ ਦਾ ਵਿਕਿਆ ਖੜਾ ਹੈ, ਤੁਹਾਡਾ ਸਾਰਾ ਕੁਝ ਤੁਹਾਡਾ ਤੰਤਰ ਮੰਤਰ ਵਿਕਿਆ ਹੋਇਆ ਹੈ, ਲੀਡਰ ਤਾਂ ਵਿਕੇ ਹੋਏ ਹੈਗੇ ਹੀ ਹੈਗੇ ਨੇਗੇ, ਮੀਡੀਆ ਵੀ ਸਾਰਾ ਵਿਕਿਆ ਹੋਇਆ ਹੈ। ਭਰਾਵੋ, ਇਸ ਕਰਕੇ ਸੋਸ਼ਲ ਮੀਡੀਆ ਨੂੰ ਚੰਗੇ ਪਾਸੇ ਇਸਤੇਮਾਲ ਕਰਨਾ ਬੜਾ ਜ਼ਰੂਰੀ ਆ। ਮੈਂ ਚਾਹੁੰਦਾ ਕਿ ਜਿਹੜੀ ਦਲਜੀਤ ਦੀ ਫਿਲਮ ਰੋਕੀ ਗਈ ਆ, ਉਹਦੇ ਲਈ ਵੱਡਾ ਪ੍ਰਦਰਸ਼ਨ ਹੋਵੇ। ਜਿਹੜੀ ਜਸਵੰਤ ਸਿੰਘ ਖਾਲੜਾ ਦੀ ਫਿਲਮ ਰੋਕੀ ਆ, ਉਹਦੇ ਲਈ ਵੱਡਾ ਪ੍ਰਦਰਸ਼ਨ ਹੋਵੇ, ਲੋਕ ਸੜਕਾਂ ਤੇ ਆਉਣ, ਲੋਕਾਂ ਦਾ ਵਿਰੋਧ ਹੋਣਾ ਬੜਾ ਜ਼ਰੂਰੀ ਆ, ਕਿਉਂਕਿ ਜਿਹੜੇ ਤੁਹਾਡੀ ਪੰਜਾਬ ਦੀ ਚੁਣੀ ਹੋਈ ਸਰਕਾਰ ਆ, ਉਹ ਕਦੇ ਵੀ ਨਹੀਂ ਬੋਲੂ, ਅੰਨ੍ਹੀ ਗੂੰਗੀ ਬੋਲੀ ਸਰਕਾਰ ਹੈ। ਜਿਹੜੇ ਵਿਰੋਧੀ ਧਿਰ ਆ ਤੁਹਾਡੀ ਕਾਂਗਰਸ ਹੈ, ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵਿਰੋਧੀ ਧਿਰ ਕੀ ਹੁੰਦੀ ਹੈ। ਪੰਜਾਬ ਦੇ ਨੌਜਵਾਨਾਂ ਨੂੰ ਤਾਂ ਇਹ ਪੁੱਛ ਲਓ ਕਿਸੇ ਨੂੰ, ਭੈਣ ਚੋਦ ਨੂੰ ਇਹ ਨਹੀਂ ਪਤਾ ਹੁੰਦਾ ਵਿਰੋਧੀ ਧਿਰ ਹੁੰਦੀ ਕੀ ਹੈ। ਪੁੱਛ ਲਿਓ ਇਹਨੂੰ, ਦੱਸਿਓ ਵਿਰੋਧੀ ਧਿਰ ਕੀ ਹੁੰਦੀ ਹੈ, ਦੱਸੋ ਕਮੈਂਟ ਕਰਕੇ, ਕਿੰਨਾ ਕੁ ਨੂੰ ਪਤਾ ਲੈ ਤੁਹਾਨੂੰ। ਤੁਸੀਂ ਮੇਰੇ ਸਾਲੇ, ਪਰ ਮੈਂ ਤੁਸੀਂ ਕਹਿਣਾ ਨਾ ਪੰਜਾਬੀ ਨੌਜਵਾਨ ਨੂੰ ਗਾਲਾਂ ਕੱਢਣ ਨੂੰ ਮੇਰਾ ਬਹੁਤ ਜੀ ਕਰਦਾ, ਤੁਹਾਨੂੰ ਬਹੁਤ ਗਾਲਾਂ ਕੱਢਣ ਨੂੰ ਜੀ ਕਰਦਾ। ਤੁਸੀਂ ਸਾਰਾ ਪੰਜਾਬ ਨੂੰ ਉਜਾੜ ਉਜਾੜ ਕੇ ਸਭ ਦੀ ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਛੱਡ ਛੱਡ ਕੇ ਭੱਜੀ ਜਾਂਦੇ ਹੋ। ਵਿਦੇਸ਼ਾਂ ਦੇ ਵਿੱਚ ਕੀ, ਉਧਰ ਟਰੰਪ ਕਹਿੰਦਾ ਮੈਂ ਸਾਰਿਆਂ ਨੂੰ ਕੱਢੂੰ, ਉਧਰੋਂ ਉਹ ਕੈਨੇਡਾ ਵਾਲੇ ਸਾਰਿਆਂ ਨੂੰ ਕੱਢਣਗੇ, ਉਧਰੋਂ ਸਾਰੇ ਤੁਹਾਨੂੰ ਬਾਹਰ ਕੱਢਣਗੇ। ਤੁਹਾਡਾ ਪੰਜਾਬ ਤੁਹਾਡਾ ਇੱਕ ਬਹੁਤ ਅਮੀਰ ਧਰਤੀ ਹੈ, ਧਰਤੀ ਦੇ ਲਈ ਲੜਨਾ ਬੜਾ ਜ਼ਰੂਰੀ ਹੈ, ਇਹਨੂੰ ਸੰਵਾਰਨਾ ਬੜਾ ਜ਼ਰੂਰੀ ਹੈ। ਅੱਜ ਮੈਂ ਘਰੇ ਬੈਠਾ, ਮੇਰਾ ਬਾਪੂ, ਮੈਂ 2-3 ਦਿਨ ਹੋ ਗਏ ਧਰਨੇ ਦੇ ਵਿੱਚ, ਮੇਰਾ ਬਾਪੂ ਧਰਨੇ ਦੇ ਵਿੱਚ ਬੈਠਾ ਹੈ, ਮੇਰਾ ਬਾਪੂ ਧਰਨੇ ਦੇ ਵਿੱਚ ਬੈਠਾ, ਮੇਰਾ ਬਾਪੂ ਸੱਤ ਅੱਠ ਬੰਦੇ ਲੈ ਕੇ ਧਰਨੇ ਨੂੰ, ਮੇਰਾ ਨਾਟਕ ਉੱਥੇ ਖੜਾ, ਜਾ ਕੇ ਦੇਖਿਆ ਉਹ ਖਨੌਰੀ ਬਾਰਡਰ ਤੇ। ਤੁਸੀਂ ਸੁਣਨ ਨੂੰ ਗੱਲ ਨੂੰ ਤਿਆਰ ਨਹੀਂ ਹੈਗੇ, ਭੈਣ ਚੋ ਕਿਸੇ ਦੀ ਗੱਲ ਨੂੰ, ਕੀ ਗੰਦਾ ਬੰਦਾ ਗੱਲ ਕੀ ਕਰਦਾ।
ਇਸ ਕਰਕੇ ਜਿਹੜੀ ਮੈਂ ਚਾਹੁੰਦਾ ਕਿ ਇਹ ਜਿਹੜੀ ਫਿਲਮ ਆ ਜਸਵੰਤ ਸਿੰਘ ਜੀ ਖਾਲੜਾ ਤੇ, ਅੱਜ ਪਹਿਲਾਂ ਸਾਡੀਆਂ ਇਤਿਹਾਸਕ ਇਹਨਾਂ ਨੇ ਫਿਲਮਾਂ ਰੋਕੀਆਂ ਗਈਆਂ, ਕਿੰਨੀਆਂ ਫਿਲਮਾਂ ਪਹਿਲਾਂ ਰੋਕੀਆਂ ਗਈਆਂ ਤੇ ਹੁਣ ਫੇਰ ਸਾਡੀ ਇਹ ਇਤਿਹਾਸਕ ਫਿਲਮ ਰੋਕੀ ਗਈ ਹੈ, ਠੀਕ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਫਿਲਮਾਂ ਬਣ ਰਹੀਆਂ ਨੇਗੀਆਂ, ਉਹ ਵੀ ਰੋਕੀਆਂ ਜਾਣਗੀਆਂ, ਕਿਉਂਕਿ ਤੁਹਾਡੇ ਇਤਿਹਾਸ ਨੂੰ ਬਿਲਕੁਲ ਖਤਮ, ਮਲੀਆ ਮੇਟ ਕਰਨਾ ਚਾਹੁੰਦੇ ਨੇਗੇ। ਮੇਨ ਜਿਹੜੀ ਗੱਲ ਇਹ ਹੈ ਕਿ ਇਹ ਤੁਹਾਡੇ ਇਤਿਹਾਸ ਨੂੰ ਬਿਲਕੁਲ ਮਲੀਆ ਮੇਟ ਕਰਨਾ ਚਾਹੁੰਦੇ ਨੇਗੇ। ਇਸ ਕਰਕੇ ਇਹ ਜਿਹੜਾ ਤੁਹਾਡਾ ਇਤਿਹਾਸ ਹੈ, ਇਹਦੇ ਲਈ ਤੁਹਾਨੂੰ ਲੜਨਾ ਬੜਾ ਜ਼ਰੂਰੀ ਹੈ, ਤੁਹਾਨੂੰ ਇਸ ਲਈ ਆਵਾਜ਼ ਬੜੀ ਬੁਲੰਦ ਕਰਨੀ ਜ਼ਰੂਰੀ ਆ। ਮੈਂ ਚਾਹੁੰਦਾ ਕਿ ਕੋਈ ਜਿਹੜਾ ਇਹ ਸਾਡੇ ਨੌਜਵਾਨ ਸੜਕਾਂ ਦੇ ਉੱਪਰ ਕੋਈ ਵਧੀਆ ਪ੍ਰੋਟੈਸਟ ਕਰਨ, ਪਰ ਧਰਨੇ ਦੇਣ ਕਿ ਇਹ ਫਿਲਮਾਂ ਸਾਡੀਆਂ ਕਿਉਂ ਬੈਨ ਤੇ ਇੱਕ ਪਾਸੇ ਤੁਸੀਂ ਟੈਕਸ ਫ੍ਰੀ ਕਰਕੇ ਜਿਹੜੀਆਂ ਫਿਲਮਾਂ ਦਿਖਾਉਣੇ ਹੋ, ਉਹ ਕਿਉਂ ਦਿਖਾਉਣੇ ਹੋ? ਤੇ ਸਾਰਾ ਕੁਝ ਤੁਹਾਡਾ ਬਦਲਿਆ ਜਾ ਰਿਹਾ, ਸਾਰਾ ਕੁਝ ਤੁਹਾਡਾ ਬਦਲਿਆ ਜਾ ਰਿਹਾ, ਕਿਉਂਕਿ ਜੇ ਫਿਲਮ ਲੱਗਦੀ ਹੈ ਤਾਂ ਪੰਜਾਬ ਦੀ ਨੌਜਵਾਨੀ ਦਾ ਖੂਨ ਬਹੁਤ ਖੌਲੂਗਾ। ਉਹਨਾਂ ਨੂੰ ਪਤਾ ਲੱਗੂਗਾ ਕਿ ਕਿਵੇਂ ਸਾਡੇ ਪਹਿਲਾਂ ਭਰਾ ਮਾਰੇ ਗਏ ਤੇ ਕਿਵੇਂ ਹੁਣ ਸਾਨੂੰ ਮਾਰ ਰਹੇ ਨੇਗੇ। ਇਹ ਫਿਲਮ ਨਾਲ ਜਿਹੜੀ ਪ੍ਰੋਬਲਮ ਇਹ ਹੈ, ਕੋਈ ਦਲਜੀਤ ਨਾਲ ਪ੍ਰੋਬਲਮ ਨਹੀਂ ਹੈਗੀ ਇਹਨਾਂ ਨੂੰ, ਇਹਨਾਂ ਨੂੰ ਫਿਲਮ ਨਾਲ ਪ੍ਰੋਬਲਮ ਹੈ, ਕਿਉਂਕਿ ਸੈਂਟਰ ਸਰਕਾਰ ਨੇ ਉਦੋਂ ਸਾਡੇ ਨੌਜਵਾਨ ਮਾਰੇ। ਚਾਹੇ ਜਿਹੜੀ ਮਰਜ਼ੀ ਸੈਂਟਰ ਦੇ ਵਿੱਚ ਸਰਕਾਰ ਹੋਵੇ, ਉਹ ਕਦੇ ਵੀ ਤੁਹਾਨੂੰ ਨਿਆਂ ਨਹੀਂ ਦੇ ਸਕਦੀ। ਉਹਨਾਂ ਨੇ ਪਹਿਲਾਂ ਸਾਡੇ ਨੌਜਵਾਨ ਮਾਰੇ, ਹੁਣ ਉਹਨਾਂ ਨੂੰ ਪਤਾ ਲੱਗਿਆ, ਹੁਣ ਜਿਹੜਾ ਕੁਝ ਚੱਲ ਰਿਹਾ, ਹੁਣ ਵੀ ਉਹੀ ਚੱਲ ਰਿਹਾ। ਇਸ ਕਰਕੇ ਪੰਜਾਬ ਦੀ ਨੌਜਵਾਨੀ ਇਹ ਜਿਹੀਆਂ ਫਿਲਮਾਂ ਦੇਖ ਕੇ ਜਾਗਰੂਕ ਹੋਊਗੀ। ਤੁਹਾਨੂੰ ਜਿਵੇਂ ਸਿੱਧੂ ਬਾਈ ਨੇ ਇੱਕ ਗੱਲ ਕਹੀ ਸੀ ਨਾ, ਮੈਨੂੰ ਬੜੀ ਵਧੀਆ, ਸਿੱਧੂ ਬਾਈ ਦੀ ਤੁਸੀਂ ਸੁਣੀ ਹੋਣੀ ਆ ਸਾਰਿਆਂ ਨੂੰ, ਵੀ ਪੰਜਾਬ ਦੀ ਨੌਜਵਾਨਾਂ ਨੂੰ ਜਾਣ ਕੇ ਰੀਲਾਂ ਤੇ ਨਚਾਇਆ ਜਾ ਰਿਹਾ, ਤਾਂ ਪਤਾ ਹੀ ਪੰਜਾਬ ਦੇ ਵਿੱਚ ਟੈਂਪੂ ਪੈਦਾ ਹੋਣ ਪੰਜਾਬ ਦੇ ਵਿੱਚ ਨੌਜਵਾਨੀ ਦੇ ਵਿੱਚ। ਇਸ ਕਰਕੇ ਇਹ ਪੰਜਾਬ ਨੂੰ ਪੁੱਠੇ ਪਾਸੇ ਲੈ ਕੇ ਜਾਇਆ ਜਾ ਰਿਹਾ। ਮੈਂ ਚਾਹੁੰਦਾ ਕਿ ਸਾਡੀ ਪੰਜਾਬ ਦੀ ਨੌਜਵਾਨੀ ਜਾਗਰੂਕ ਹੋ ਕੇ ਇਹਨਾਂ ਪ੍ਰਤੀ ਪ੍ਰਦਰਸ਼ਨ ਕਰੇ, ਸੋਸ਼ਲ ਮੀਡੀਆ ਤੇ ਜਾਗਰੂਕ ਹੋਵੇ। ਪੰਜਾਬ ਦੇ ਕਿਸੇ ਵੀ ਰਾਜਨੀਤਿਕ ਲੀਡਰ ਨੇ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਨਹੀਂ ਕਰਿਆ ਵੀ ਇੱਕ ਪਾਸੇ ਤੁਸੀਂ ਫਿਲਮਾਂ ਟੈਕਸ ਫ੍ਰੀ ਕਰਕੇ ਦਿਖਾਉਂਦੇ ਹੋ ਤੇ ਸਾਡੇ ਪੰਜਾਬ ਦੀਆਂ ਇਤਿਹਾਸਕ ਫਿਲਮਾਂ ਨੂੰ ਕਿਉਂ ਬੰਦ ਕੀਤਾ ਜਾ ਰਿਹਾ ਹੈ, ਕਿਉਂ ਬੰਦ ਕੀਤਾ ਜਾ ਰਿਹਾ ਹੈ? ਜਿਹੜੀਆਂ ਸਾਡੀਆਂ ਇਤਿਹਾਸਕ ਫਿਲਮਾਂ ਨੇ, ਉਹਨਾਂ ਨੂੰ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਹ ਬਹੁਤ ਵੱਡੀ ਸਮੱਸਿਆ ਹੈ। ਇਸ ਕਰਕੇ ਤੁਸੀਂ ਸਾਡੀ ਪੰਜਾਬ ਦੀ ਜਵਾਨੀ ਸਮਝੇ ਤੇ ਆ ਕੇ ਗਰਾਊਂਡ ਤੇ ਲੜਾਈ ਲੜੇ, ਜਾਗਰੂਕ ਰਹੇ। ਕੱਲੀਆਂ ਭੈਣ ਦੇ ਯਾਰੋ ਰੀਲਾਂ ਬੁੜੀਆਂ ਤੀਕਰ ਨਾ ਸੀਮਤ ਰਹਿ ਜਾਓ। ਮੈਂ ਤੁਹਾਨੂੰ ਬਾਰ-ਬਾਰ ਪਿੱਟਦਾ, ਸੱਚੀ ਮੈਂ ਇੱਕ ਚੀਜ਼ਾਂ ਬਹੁਤ ਕਰਕੇ ਛੱਡਤੀਆਂ। ਮੈਨੂੰ ਇਹ ਚੀਜ਼ਾਂ ਪਤਾ ਲੱਗਿਆ, ਜਿਉਂ-ਜਿਉਂ ਪੜ੍ਹਨਾ ਸ਼ੁਰੂ ਕਰਿਆ, ਜਿਉਂ-ਜਿਉਂ ਮੈਂ ਚੰਗਾ ਸੁਣਨਾ ਸ਼ੁਰੂ ਕਰਿਆ, ਮੇਰੇ ਵਿੱਚ ਤੁਹਾਨੂੰ ਆਪ ਨੂੰ ਪਤਾ ਕਿ ਬਦਲਾਅ ਆਇਆ। ਮੈਂ ਚਾਹੁੰਦਾ ਕਿ ਸਾਡੀ ਨੌਜਵਾਨੀ ਬਦਲੇ। ਰੋਜ਼ ਮੇਰੇ ਹਰ ਥਾਂ ਮੈਨੂੰ ਘੇਰ ਲੈਂਦੇ ਨੇ, ਬਾਈ ਸਾਡੇ ਪੈਸੇ ਫਸ ਗਏ, ਬਾਈ ਅਸੀਂ ਕੈਨੇਡਾ ਜਾਣਾ ਸੀ, ਅਸੀਂ ਕੈਨੇਡਾ ਸੀ, ਉੱਥੇ ਜਾਣਾ ਸੀ। ਉਹ ਤੁਹਾਨੂੰ ਸਭ ਨੂੰ ਪਤਾ। ਇੱਕ ਤੁਹਾਨੂੰ ਲਾਸਟ ਤੇ ਗੱਲ ਕਹਿਣਾ, ਜਿਹੜੀ ਮੇਰੀ ਸਾਡੀ ਪੰਜਾਬ ਦੀ ਨੌਜਵਾਨੀ ਗੱਲ ਸਮਝ ਲੇ, ਤੁਸੀਂ ਮੇਰੀ ਗੱਲ ਸਮਝ ਲਓ। ਸਮਝਣ ਵਾਲੀ ਗੱਲ ਪਤਾ ਕੀ ਆ? ਤੁਸੀਂ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਹੋ ਪੰਜਾਬ ਨੂੰ ਛੱਡ ਕੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਆਪਦਾ ਘਰ, ਤੁਹਾਡਾ ਪੰਜਾਬ, ਤੁਸੀਂ ਉਹਨੂੰ ਤੁਹਾਡੇ ਅੱਜ ਤੁਹਾਡਾ ਜਿਹੜਾ ਤੁਹਾਡਾ ਪੰਜਾਬ ਘਰ ਆ ਨਾ, ਉਹ ਘਰ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਤੇ ਬਹੁਤ ਤਰ੍ਹਾਂ ਦਾ ਘਾਹ ਉੱਗ ਚੁੱਕਿਆ, ਉਹਨੂੰ ਸਾਫ਼ ਕਰਨਾ ਬੜਾ ਜ਼ਰੂਰੀ ਆ। ਤੁਸੀਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਬਾਹਰ ਜਾਣਾ ਚਾਹੁੰਦੇ ਹੋ, ਟਰੰਪ ਦੇਖ ਲਓ ਕੀ ਕਹੀ ਜਾਂਦਾ, ਕੈਨੇਡਾ ਦਾ ਪ੍ਰਧਾਨ ਮੰਤਰੀ ਦੇਖ ਲਓ ਕੀ ਕਹੀ ਜਾਂਦਾ, ਆਸਟ੍ਰੇਲੀਆ ਦੇਖ ਲਓ ਕੀ ਕਹੀ ਜਾਂਦਾ, ਸਾਰੇ ਵਿਦੇਸ਼ਾਂ ਦੇ ਵਿੱਚ ਉਹਨਾਂ ਕੋਲੇ ਧਰਤੀ ਇੰਨੀ ਸਾਡੇ ਕੋਲ, ਸਾਡੇ ਜਿੰਨੀ ਉਪਜਾਊ ਹੈ ਨਹੀਂਗੀ। ਮੈਂ ਚਾਹੁੰਦਾ ਕਿ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਅੱਜ ਹਾਲਾਤ ਮਾੜੇ ਬਣੇ ਹੋਏ ਨੇਗੇ, ਉਹਦੇ ਪ੍ਰਤੀ ਸਾਡੀ ਨੌਜਵਾਨੀ ਜਾਗਰੂਕ ਹੋਵੇ। ਮੈਂ ਪੰਜਾਬ ਦੇ ਨੌਜਵਾਨਾਂ ਦੋ ਵਰਗ ਦੇ ਸਭ ਤੋਂ ਵੱਡੇ ਦੋ ਵਰਗ ਦੇ ਸਭ ਤੋਂ ਵੱਧ ਲੋਕ ਵੱਡੇ ਪੰਜਾਬ ਦੇ ਵਿੱਚ ਰਹਿੰਦੇ ਨੇਗੇ, ਇੱਕ ਤਾਂ ਦੇਖੋ ਕਿਸਾਨ ਤੇ ਦੂਜਾ ਮਜ਼ਦੂਰ, ਇੱਕ ਵਪਾਰੀ ਵਰਗ, ਚਲੋ ਸਾਡਾ ਭਰਾ ਲਾ ਲਓ। ਤੇ ਇਸ ਕਰਕੇ ਇਹਨਾਂ ਦੋਨਾਂ ਦੇ ਨਾਲ ਇਸ ਵਾਰੀ ਬਹੁਤ ਵੱਡੇ ਮਾੜੇ ਹਾਲਾਤ ਹੋਏ ਨੇ ਕਿਸਾਨਾਂ ਦੇ ਨਾਲ। ਆਹ ਪੁੱਛ ਲਓ ਕਿਸਾਨਾਂ ਦੇ ਮੁੰਡਿਆਂ ਨੂੰ, ਕਿਹਨੂੰ ਗੱਲ, ਕਿਸੇ ਨੂੰ ਗੱਲ ਦਾ ਪਤਾ ਹੈ ਕਿ ਤੁਹਾਡਾ 100 ਕਿਲੋ ਝੋਨੇ ਦੇ ਮਗਰ 15 ਕਿਲੋ ਝੋਨਾ ਤੁਹਾਡਾ ਕੱਟਿਆ ਗਿਆ। 15 ਕਿਲੋ ਝੋਨੇ ਦੀ ਤੁਹਾਡੀ ਕਾਟ ਲੱਗੀ ਇਸ ਵਾਰ। ਡੇਢ ਮਹੀਨਾ ਕਿਸਾਨ ਚ ਮੰਡੀਆਂ ਦੇ ਵਿੱਚ ਰੁਲਿਆ ਤੇ 2 ਮਹੀਨੇ ਮਜ਼ਦੂਰ, 2.5 ਮਹੀਨੇ ਮਜ਼ਦੂਰ ਚ ਮੰਡੀਆਂ ਦੇ ਵਿੱਚ ਰੁਲਿਆ। ਇਸ ਕਰਕੇ।